ಈ ಮೈಸೂರು ಪಾಯಿಸ್ಕೊಳ್ ನಮ್ಮ ನಾಲ್ವಿ ಮಂಡಿ ಫಾರ್ಮ ਉਹ ਜੇ ਮੈਂ ਉਹ ਦੇ ਬਾਰੇ ਲੱਗਦਾ ਹੈ ਬਾਰੇ ਇਹਨਾਂ ਨੂੰ ਬਾਈ ਕਰਨਾ ਹੈ ਤੇ ਇਹਨਾਂ ਕੋਲ ਵੀ ਆਪੀ ਇਨੀਸ਼ੀਏਟ ਕਰਨੀ ਹੈ ਆਹ ਸਹੀ ਮਾਦੇ ਜਿੰਨਾ ਮੈਂ ਕੁਝ ਜ਼ਿਆਦਾ ਨਹੀਂ ਹੁੰਦਾ ਨੂੰ ਨੰਬਰ ਇਹ ਕੁਝ ਜ਼ਿਆਦਾ ਨਹੀਂ ਰਹੋ ਮੰਡੋ ਕਰਨਾ ਸਰ ਸਾਰੇ ਇਹ ਹੋ ਰਿਹਾ ਇਹ ਨਹੀਂ ਇਹ ਐਸਾ ਹੈ ਉਹ ਲਈ ਮੈਂ ਕੋ ਸਟਾਰਟ ਲੱਗੇ ਕਰਨ ਹੋਈ ਕੋਈ ਗੱਲ ਮੇਰੀ ਗੱਡੀ ਲੈ ਜੇ ਮੈਂ ਬਿਦੁਰ ਹੋ ਜਾ ਥੱਲੇ ਸਾਰੇ ਲਾਈਕ ਕਰੀ ਰਵੀ ਰਵੀ पिंड श्रीकाल जी मैं जगतार सिंह ਸਰਪੰਚ ਪਿੰਡ ਲਮਲੇੜੀ ਮੇਰੀ ਵਾਈਫ ਸਰਪੰਚ ਹੈ ਜਿਵੇਂ ਕਿ ਤੁਹਾਨੂੰ ਪਤਾ ਕਿ ਪਿਛਲੇ ਦਿਨੀ ਬਹੁਤ ਭਾਰੀ ਬਰਸਾਤ ਹੋਈ ਸੀ ਉਸ ਦਿਨ ਵੀ ਇੱਥੇ 10 ਨਹਿਰਾਂ ਜਿਹੜੀ ਸਾਈਫਨ ਹੈ ਉਥੇ ਬਲੌਕ ਹੋ ਗਈ ਸੀ ਜਿਹਦੇ ਕਰਕੇ ਪੂਰੇ ਪਿੰਡ ਦੇ ਵਿੱਚ ਪਾਣੀ ਵੜ ਗਿਆ ਕਿਹਾ ਅੱਜ ਰਾਤੀ ਜਿਹੜੀ بارش ਹੋਈ ਹੈ ਉਹਦੇ ਕਾਰਨ ਵੀ ਅੱਜ ਇੱਥੇ ਬਲੌਕ ਹੋ ਗਈ 10 ਦੇ 10 ਪੁਨੀਆਂ ਜਿਹੜੀਆਂ ਬਲੌਕ ਹੋ ਗਈ ਸੀ ਪੂਰੇ ਦਾ ਪੂਰਾ ਪਾਣੀ ਜਿਹੜਾ ਹੈ 1.5 2 ਘੰਟੇ ਜਿਹੜਾ ਹੈ ਸਾਡੇ ਘਰਾਂ ਦੇ ਵਿੱਚ ਸਟੱਕ ਹੋ ਕੇ ਗਿਆ ਸੱਤ ਤੋਂ ਅੱਠ ਤੱਕ ਬੜੀ ਮੁਸ਼ਕਲ ਕੀਤੀ ਹੈ ਪ੍ਰਸ਼ਾਸਨ ਵੀ ਆ ਕੇ ਗਿਆ ਮੰਤਰੀ ਸਾਹਿਬ ਪਰਸਨਲੀ ਇੱਥੇ ਆ ਕੇ ਗਏ ਆ ਉਹਨਾਂ ਨੇ ਸਾਨੂੰ ਹਾਈਡਰਾ ਮੋਰ ਇਹ ਐਕਸੈਲੇਟਰ ਦੋ ਮਸ਼ੀਨਾਂ ਜਿਹੜੀਆਂ ਪ੍ਰੋਵਾਈਡ ਕੀਤੀਆਂ ਲੇਕਿਨ ਐਟ ਅ ਟਾਈਮ ਤੇ ਮੌਜੂਦਾ ਇੱਥੇ ਕੰਮ ਕਰ ਨਹੀਂ ਸਕੇ ਕਿਉਂਕਿ ਹਾਲਾਤ ਹੀ ਇਹ ਜਿਹੇ ਆ ਪਰ ਫਿਰ ਵੀ ਲੋਕਲ ਪਿੰਡਾਂ ਦੇ ਜਿੰਨੇ ਵੀ ਸਾਥੀ ਆਏ ਨੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਉਹਨਾਂ ਨੇ ਮਿਲ ਕੇ ਇਸ ਜਿਹੜੀ ਸਿਚੁਏਸ਼ਨ ਆ ਇਹਨੂੰ ਕੰਟਰੋਲ ਤੇ ਕਰ ਲਿਆ ਹੁਣ 10 ਦੇ 10 ਪੁਲੀਆਂ ਵਿੱਚੋਂ ਚਾਰ ਪੁਲੀਆਂ ਜਿਹੜੀਆਂ ਉਹ ਪਾਣੀ ਦੇ ਫਲੋ ਨੂੰ ਥੱਲੇ ਵੱਲ ਠੇਕ ਰਹੀਆਂ 6 ਹਜੇ ਵੀ ਬਲੌਕ ਨੇ ਤੇ ਜਦੋਂ ਇਹ ਪਾਣੀ ਦਾ ਸਤਰ ਥੱਲੇ ਹੋ ਜਾਊਗਾ ਉਦੋਂ ਅਸੀਂ ਦੁਬਾਰਾ ਕੋਸ਼ਿਸ਼ ਕਰਾਂਗੇ ਐਕਸੈਲੇਟਰ ਦੇ ਨਾਲ ਹੋਵੇ ਚਾਹੇ ਪੌਪਲਾਈਨ ਦੇ ਨਾਲ ਹੋਵੇ ਮੰਤਰੀ ਸਾਹਿਬ ਦੀ ਪੂਰੀ ਅ ਅੱਜ ਬਹੁਤ ਧੰਨਵਾਦੀ ਆ ਕਿ ਉਹ ਪਰਸਨਲੀ ਤੌਰ ਤੇ ਆ ਕੇ ਇਸ ਸਿਚੁਏਸ਼ਨ ਨੂੰ ਪਰਸਨਲ ਤੌਰ ਤੇ ਹੈਂਡਲ ਕਰਕੇ ਗਏ ਤੇ ਨਕਾਨਾ ਕੋਈ ਘਰਾਂ ਦੇ ਵਿੱਚ ਪਿਛਲੇ ਜਿਹੜੀ ਬਰਸਾਤ ਹੋਈ ਸੀ ਉਹਦੇ ਵਿੱਚ ਦੋ ਘਰ ਸਾਡੇ ਆਏ ਜਿਹੜੇ ਡੇਗੇ ਸੀ ਇੱਕ ਰਾਜਕੁਮਾਰ ਜੀ ਮਿਸਤਰੀ ਹੈ ਜਿਨ੍ਹਾਂ ਨੂੰ ਅਸੀਂ ਅੰbedkar ਭਵਨ ਸ਼ਿਫਟ ਕੀਤਾ ਹੈ ਤੇ ਰਾਤਾਂ ਵਾਲੀ ਜਿਹੜੀ ਬਰਸਾਤ ਹੈ ਉਹਦਾ ਜਿਹੜਾ ਜਾਇਜਾ ਹੈ ਲੈ ਆ ਜਾਣਾ ਹੈ ਪਰ ਕਾਫੀ ਘਰਾਂ ਦੇ ਵਿੱਚ ਜਿਹੜਾ ਪਾਣੀ ਆ ਉਸ ਤੱਕ ਹੋਇਆ ਪਹਿਲਾਂ ਇਹ ਸਿਚੁਏਸ਼ਨ ਨੂੰ ਕੰਟਰੋਲ ਕਰਨ ਦੇ ਵਿੱਚ ਲੱਗੇ ਹੋਇਆ ਹੁਣ ਜਾ ਕੇ ਅਸੀਂ ਘਰਾਂ ਦਾ ਜਾਇਦਾ ਲਾਵਾਂਗੇ ਲੇਕਿਨ ਕਾਫੀ ਨੁਕਸਾਨ ਇਸ ਪਾਣੀ ਨੇ ਕੀਤਾ ਹੈ ਅਗਰ ਇਹ 2-4 ਘੰਟੇ ਹੋਰ ਇਦਾਂ ਹੀ ਖੜਾ ਰਹਿੰਦਾ ਤਾਂ ਇਹ ਪਾਣੀ ਤਾਰਾਪੁਰ ਨਾਨਵਾਲ ਤੱਕ ਜਿਹੜਾ ਹੈ ਪੂਰੇ ਫੀਲਡ ਦੇ ਵਿੱਚ ਜਿਹੜਾ ਫੜ ਜਾਣਾ ਸੀ ਫਿਰ ਆ ਚਾਂਸ ਹੈ ਇਹ ਦੂਸਰਾ ਚਾਂਸ ਹੈ ਪਹਿਲਾਂ 30 ਤਰੀਕ ਨੂੰ ਪਾਣੀ ਆਇਆ ਸੀਗਾ ਸੇਮ ਕੰਡੀਸ਼ਨ ਸੀਗੀ ਅਸੀਂ ਕਾਫੀ ਪ੍ਰਸ਼ਾਸਨ ਦੇ ਕੋਲੋਂ ਵੀ ਗੁਹਾਰ ਲਗਾਈ ਸੀ ਕਿ ਲੇਕਿਨ ਮੌਜੂਦਾ ਕੋਈ ਐਗਾ ਹੱਲ ਹੋਇਆ ਨਹੀਂ ਅਸੀਂ ਆਪਣੇ ਤੌਰ ਤੇ ਜਿਹੜਾ ਹੱਲ ਕੀਤਾ ਸੀਗਾ ਚਾਰ ਪੰਜ ਪੁਲੀਆਂ ਜਿਹੜੀਆਂ ਖਲਾਈਆਂ ਸੀਗੀਆਂ ਦੁਬਾਰਾ ਫੇਰ ਤੋਂ ਜਿਹੜੀ ਰਾਤ ਬਾਰਸ਼ ਹੋਈ ਹੈ ਉਹਦੇ ਵਿੱਚ ਇਹ ਹਾਲਾਤ ਬਣ ਗਏ ਕਿ ਘਰਾਂ ਦੇ ਸੱਤ-ਸੱਤ 8-8 ਫੁੱਟ ਤੱਕ ਜਿਹੜਾ ਪਾਣੀ ਜਾਂ ਉਹ ਖੜਾ ਹੋ ਗਿਆ ਰੱਬ ਦਾ ਸ਼ੁਕਰ ਹੈ ਕਿ ਬਰਸਾਤ ਰੁਕ ਗਈ ਹੈ ਔਰ ਅਬ ਇੱਕ ਜ਼ਰਾ ਮਿਹਰ ਕਰੇ ਵਰਖਾ ਹੋਰ ਨਾ ਪਾਵੇ ਇਹ ਸਿਚੁਏਸ਼ਨ ਅਸੀਂ ਛੇਤੀ ਛੇਤੀ ਹਿੰਦਲ ਕਰਾਂਗੇ। ਉਹ ਕੀ ਕਾਥੀ ਹੈ? ਅ ਉੱਪਰ ਵਾਲਾ ਏਰੀਆ ਜਿਹੜਾ ਪਹਾੜੀ ਹੈ, ਪਹਾੜੀਆਂ ਜਦੋਂ ਖਿਸਕਦੀਆਂ ਨੇ ਨਾਲ بڑے بڑے ਪੇੜ ਜਿਹੜੇ ਉਹਨਾਂ ਦੇ ਨਾਲ ਸਾਈਡ ਹੋ ਕੇ ਆ ਜਾਂਦੇ ਆ ਤੇ ਇਹ ਪੁਲੀਆਂ ਦਾ ਜਿਹੜਾ ਡਾਇਆਮੀਟਰ ਹੈ ਉਹ ਸਾਰਾ 10 ਫੁੱਟ ਦੇ ਕਰੀਬ ਕਰੇ ਵਾ ਤਾਂ ਉਹਦੇ ਅੰਦਰ ਜਿਹੜਾ ਉਹ ਪੂਰੇ ਦਾ ਪੂਰਾ ਪੇੜ ਇਹ ਫਸ ਜਾਂਦਾ। ਕਿੰਨੀਆਂ ਪੁਲੀਆਂ ਨੇ? ਇਹ 10 ਪੁਲੀਆਂ ਐ, 10 ਪੁਲੀਆਂ ਦੀ ਸੈਕਸ਼ਨ ਐ ਜਿਹੜੀ ਪੀਐਸਪੀਸੀਐਲ ਦੇ ਅੰਦਰ ਆਂਦੀ ਐ ਔਰ ਅਗਲੀ ਜਿਹੜੀ ਨਹਿਰ ਐ ਉਹ ਬੀਵੀਐਮਪੀ ਦੇ ਅੰਦਰ ਐ ਉਹਦੇ ਤਿੰਨ ਪੁਿੰਡਾ ਉਹਦੇ ਪਿੰਡ ਲੋ ਲੈੜੀ ਨਾਮ ਕੀ ਸਥਿਤੀ ਹੈ ਤੇ ਜਿਹਦੇ ਪਾਣੀ ਦੀ ਬਹੁਤ ਬੁਰਾ ਹਾਲ ਹੈ ਆ ਹਫਤੇ ਵਿੱਚ ਦੂਜੀ ਵਾਰ ਪਾਣੀ ਆ ਗਿਆ ਬਹੁਤ ਦੋ ਤਿੰਨ ਤਾਂ ਘਰ ਡੁੱਬੇ ਗਏ ਜੀ ਸਾਡੇ ਕਿਸ ਤਰ੍ਹਾਂ ਦੇ ਹੋਇਆ ਹੋਇਆ ਸਰਪੋਰਟ ਨਾਣਾ ਦੇ ਜਿਹੜਾ بارش ਬਹੁਤ ਜ਼ਿਆਦਾ ਪਈ ਹੈ ਜੀ ਉਹਦੇ ਕਰਕੇ ਬੂਟੇ ਆ ਰਿਹਾ ਹੜੜੜ ਕੇ ਬਹੁਤ ਜ਼ਿਆਦਾ ਬੂਟੇ ਬਹੁਤ ਆ ਰਹੇ ਨੇਹਰਾ ਗੋਗੀਆਂ ਕੁੜੀਆਂ ਸਾਡੀਆਂ ਉਹਦੇ ਕਰਕੇ ਬੈਗ ਵਾਲੇ ਜਾ ਰਿਹਾ ਪਿੰਡ ਦਾ ਸਾਰਾ ਰਸਤਾ ਬੰਦ ਹੈ ਤੇ ਮਿੱਟੀ ਮਿੱਟੀ ਆ ਗਈ ਰਸਿਆ ਦੇ ਤੁਰਨਾ ਫਿਰਨਾ ਬਹੁਤ ਬੁਰਾ ਹਾਲ ਹੈ ਸਾਡਾ ਬਹੁਤ ਬੁਰਾ ਹਾਲ ਹੈ ਜੀ ਜੀ ਹੈਡਰਾ ਉਹਨਾਂ ਦੀ ਦੇ ਨਾਲ ਆ ਗਿਆ ਜੀ ਤੇ ਇੱਕ ਮਸ਼ੀਨ ਦਾ ਵੀ ਸਾਨੂੰ ਕਿਤਾ ਜਾਵੇ ਮਸ਼ੀਨ ਭੇਜ ਦਿੰਦੇ ਜੀ ਕੱਲੋ ਐਕਸਕੇਵੇਟਰ ਜਾਂ ਅੱਜ ਸ਼ਾਮ ਤੱਕ ਕਰਾ ਦੇ ਜੀ ਕਿਹੜਾ ਮੋੜ ਭੇਜੀ ਆ ਰਹੀ ਹੈ ਪਰ ਜੋਡ ਬੈਂਸ ਜੀ ਹਾਂ ਜੀ ਪ੍ਰਸ਼ਾਸਕ ਆਏ ਆ ਉਹਦੇ ਨਾਲ ਲੱਗੇ ਹੋਏ ਚਲੋ ਜੀ ਲੱਗੇ ਹੋਏ ਸਾਰੇ ਆਪਣੀ ਪਬਲਿਕ ਪੂਰੀ ਐਲਮਿਨੜੀ ਦੀ ਨਾਨੋਵਾਲ ਦੀ ਸਾਡੇ ਸਰਪੰਚ ਅਨੰਨਵਾਲ ਦੇ ਜੀ ਤੇ ਐਲਮਿਨੜੀ ਦੇ ਸਰਪੰਚ ਜਗਤਾਰ ਸਿੰਘ ਗੱਗੂ ਜੀ ਬਹੁਤ ਜਿਆਦਾ ਕੰਮ ਕਰ ਰਹੇ ਦਿਨ ਰਾਤ ਦੀ ਸਾਡੇ ਵਾਸਤੇ ਜੀ ਕੁਝ ਘਰੇ ਵੀ ਪਾਣੀ ਪੜਿਆ ਹੈ ਹਾਂ ਜੀ ਬਿਲਕੁਲ ਬੜਿਆ ਹੋਣਾ ਜੀ ਹਜੇ ਤਾਂ ਘਰ ਤੱਕ ਪੁੱਜਿਆ ਨਹੀਂ ਜਾਣਾ ਜੀ ਕਿਉਂ ਪਾਣੀ ਹੈ ਜੀ ਉਹਦੇ ਬਾਅਦ ਹੀ ਪਤਾ ਲੱਗੂਗਾ ਕਿ ਕਿਹਦੇ ਕਿਹਦੇ ਘਰੇ ਪਾਣੀ ਗਿਆ ਵਾ ਜੀ ਇਹ ਰਸਤੇ ਬੰਦ ਕਰਾਂ ਜੀ ਬਿਲਕੁਲ ਬੰਦ ਹੈ ਜੀ ਮਿੱਟੀ ਨਾਲ ਬਹੁਤ ਬੁਰਾ ਹਾਲਾ ਜੀ ਸਾਨੂੰ ਇਹੀ ਹੈ ਪ੍ਰਸ਼ਾਸਨ ਨੇ ਵੀ ਸਾਡੇ ਘਰੇ ਜਿਹੜੀਆਂ ਸਫਾਈਆਂ ਕਰਾਈਆਂ ਜਾਂਦੇ ਛੇਤੀ ਤੋਂ ਛੇਤੀ ਜੀ